ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿਸਾਨ ਵੀਰੋ, ਝੋਨੇ ਦੀ ਫਸਲ ਦੇ ਵਾਸਤੇ ਜਿਹੜੀ ਖਾਦਾਂ ਦੀ ਚੋਣ ਤੁਸੀਂ ਕਰਨੀ। ਕਈ ਕਿਸਾਨ ਵੀਰਾਂ ਦੇ ਸਵਾਲ ਸੀਗੇ। ਅਜੇ ਜਿਹੜੀ ਹੈਗੀ ਹੈ ਪਨੀਰੀ ਕੁਝ ਕਿਸਾਨ ਵੀਰਾਂ ਨੇ ਐਡਵਾਂਸ 'ਚ ਬੀਜੀ ਆ, ਪਨੀਰੀ ਲਵਾਈ ਬਿਜਾਈ ਦਾ ਜਿਹੜਾ ਸਮਾਂ ਹੈ ਉਹ ਜਿਹੜਾ ਵੀਹ ਮਈ ਦੇ ਨੇੜੇ ਤੇੜੇ ਹੈ, ਕਿਉਂਕਿ ਆਪਾਂ ਨੂੰ ਜਿਹੜਾ ਮੌਸਮ ਦੇ ਹਿਸਾਬ ਨਾਲ ਪਨੀਰੀ ਦੀ ਬਿਜਾਂਦ ਕਰਨੀ ਚਾਹੀਦੀ ਹੈ, ਚਾਹੇ ਉਹ ਲੰਬੇ ਸਮੇਂ ਵਾਲੀ ਕਿਸਮ ਹੈ ਜਾਂ ਥੋੜ੍ਹੇ ਸਮੇਂ ਵਾਲੀ ਕਿਸਮ ਹੈ, ਤਾਂ ਜੂਨ 'ਚ ਵੀ ਪਨੀਰੀ ਬੀਜ ਸਕਦੇ ਹਾਂ। ਅਤੇ ਖਾਦਾਂ ਦੀ ਚੋਣ ਦੇ ਵਿੱਚ ਦੋ ਗੱਲਾਂ ਦਾ ਹੁਣ ਆਪਾਂ ਨੂੰ ਮੁੱਖ ਤੌਰ 'ਤੇ ਜਿਹੜਾ ਖਿਆਲ ਰੱਖਣਾ ਪੈਣਾ। ਇੱਕ ਤਾਂ ਦੇਖੋ ਵੱਧ ਰਿਹਾ ਬਹੁਤ ਜ਼ਿਆਦਾ ਤਾਪਮਾਨ, ਦੂਸਰਾ ਵੱਧ ਰਿਹਾ ਖਾਦਾਂ ਦਾ ਰੇਟ, ਕਿਉਂਕਿ ਜਿਹੜਾ ਡੀ ਏ ਪੀ ਦੇ ਰੇਟ ਵੀ ਵਧੇ ਆ, ਪੋਟਾਸ਼ ਦੇ ਰੇਟ ਕਾਫੀ ਜ਼ਿਆਦਾ ਵੱਧ ਗਏ ਆ। ਤਾਂ ਉਹਦੇ ਵਿੱਚ ਆਪਾਂ ਨੂੰ ਖਾਦਾਂ ਦੀ ਚੋਣ ਆ ਜਿਹੜੀ ਉਹ ਜ਼ਮੀਨ ਦੇ ਹਿਸਾਬ ਨਾਲ ਜਿਹੜੇ ਤੱਤ ਦੀ ਘਾਟ ਆ ਉਹ ਪਾਉਣੀ ਚਾਹੀਦੀ ਹੈ ਅਤੇ ਲੋੜੀਂਦੀ ਮਿਕਦਾਰ ਦੇ ਵਿੱਚ ਹੀ ਵਰਤਣੀ ਚਾਹੀਦੀ ਹੈ। ਜੇ ਆਪਾਂ ਗੱਲ ਕਰੀਏ ਕਿ ਜੈਵਿਕ ਮਾਦਾ ਜਿਹੜਾ ਉੱਚ ਤਾਪਮਾਨ, ਜਿਵੇਂ ਹੁਣ ਦਿਨੋਂ ਦਿਨ ਜਿਹੜਾ ਤਾਪਮਾਨ ਆ ਉਹ ਉਹਦੇ ਵਿੱਚ ਜ਼ਿਆਦਾ ਵਾਧਾ ਹੋ ਰਿਹਾ, ਤਾਂ ਜੈਵਿਕ ਮਾਦਾ ਜਿਹੜਾ ਜ਼ਮੀਨ ਦੇ ਵਿੱਚ ਵੀ ਪਿਆ ਉਹ 'ਤੇ ਵੀ ਕਾਫੀ ਅਸਰ ਹੁੰਦਾ। ਜੈਵਿਕ ਮਾਦੇ ਦਾ ਜਿਹੜਾ ਹੈਗਾ ਉੱਚ ਤਾਪਮਾਨ ਜ਼ਿਆਦਾ ਓਵਰ ਡੀਕੰਪੋਜੀਸ਼ਨ ਹੋਣੀ, ਐਗਜ਼ਾਸਟ ਹੋ ਜਾਣਾ ਜੈਵਿਕ ਮਾਦਾ ਨੇ ਜ਼ਮੀਨ ਦੇ ਵਿੱਚੋਂ। ਇਸ ਕਰਕੇ ਜ਼ਮੀਨ ਦੀ ਸਿਹਤ ਨੂੰ ਲਗਾਤਾਰ ਬਣਾਈ ਰੱਖਣ ਵਾਸਤੇ, ਉੱਚ ਤਾਪਮਾਨ ਦੇ ਵਾਧੇ ਦੇ ਵਿੱਚ ਫਸਲ ਚੰਗਾ ਝਾੜ ਦੇਵੇ, ਇਹਦੇ ਵਾਸਤੇ ਆਪਾਂ ਨੂੰ ਜੈਵਿਕ ਮਾਦਾ ਜ਼ਮੀਨ 'ਚ ਜ਼ਮੀਨ 'ਚ ਹੋਣਾ ਬਹੁਤ ਜ਼ਰੂਰੀ, ਜਿਹਨੂੰ ਕਹਿ ਦਈਏ ਕਿ ਜ਼ਮੀਨ ਨੂੰ ਜਾਨ ਆ ਜਿਹੜੀ ਉਹ ਔਰਗੈਨਿਕ ਕਾਰਬਨ ਤੋਂ ਮਿਲਦੀ ਹੈ। ਔਰਗੈਨਿਕ ਕਾਰਬਨ ਆਪਾਂ ਨੂੰ ਮਿਲਦਾ ਰੂੜੀ 'ਚੋਂ, ਜਿਹੜੀ ਮੁਰਗੀਆਂ ਦੀ ਖਾਦ ਹੁੰਦੀ ਹੈ, ਕੰਪੋਸਟ ਹੁੰਦਾ, ਜਾਂ ਹਰੀਆਂ ਖਾਦਾਂ ਮੂੰਗੀ, ਜੰਤਰ, ਰਵਾਂ ਖੇਤ ਦੇ ਵਿੱਚ ਜਿਹੜਾ ਆਪਾਂ ਵਾਹੁੰਦੇ ਹਾਂ। ਤਾਂ ਰੂੜੀ ਦੀ ਖਾਦ ਹੈ ਜਾਂ ਤੁਸੀਂ ਪੋਲਟਰੀ ਖਾਦ ਜਿਹੜੀ ਮੁਰਗੀਆਂ ਦੀ ਖਾਦ ਤੁਸੀਂ ਜ਼ਮੀਨ 'ਚ ਪਾਉਣੀ ਚਾਹੁੰਦੇ, ਕੰਪੋਸਟ ਪਾਉਣੀ ਚਾਹੁੰਦੇ ਆ, ਤਾਂ ਉਹ ਫਸਲ ਦੀ ਬਿਜਾਈ ਜਾਂ ਲਵਾਈ ਤੋਂ ਘੱਟੋ ਘੱਟ ਵੀਹ ਦਿਨ ਪੱਚੀ ਦਿਨ ਦਾ ਗੈਪ ਹੋਣਾ ਚਾਹੀਦਾ। ਫਿਰ ਤੁਸੀਂ ਜਿਹੜੀ ਹੈਗੀ ਹੈ ਪੂਰੀ ਤਰ੍ਹਾਂ ਤਿਆਰ ਖਾਦ ਪਾਉਣੀ ਆ ਅਤੇ ਉਹਨੂੰ ਖੇਤ ਦੇ ਵਿੱਚ ਵਾਹ ਕੇ ਇੱਕ ਦੋ ਵਾਰ ਪਾਣੀ ਲੱਗੇ ਹੋਣ, ਫਿਰ ਉਹਦਾ ਅਸਰ ਜਿਹੜਾ ਹੈਗਾ ਮੌਜੂਦਾ ਫਸਲ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੂਗਾ। ਜੇ ਆਪਾਂ ਫਸਲ ਦੀ ਬਿਜਾਈ ਜਾਂ ਝੋਨੇ ਦੀ ਲਵਾਈ ਸਮੇਂ ਖਾਦ ਪਾਵਾਂਗੇ, ਰੂੜੀ ਦੀ ਖਾਦ, ਪੋਲਟਰੀ ਖਾਦ, ਤਾਂ ਉਹਨਾਂ ਨੂੰ ਉਹਦਾ ਜਿਹੜਾ ਆਪਾਂ ਨੂੰ ਅਸਰ ਪੂਰਾ ਫਸਲ ਦੇ ਉੱਤੇ ਦੇਖਣ ਨੂੰ ਨਹੀਂ ਮਿਲੂਗਾ, ਕਿਉਂਕਿ ਉਹਨੂੰ ਡੀਕੰਪੋਜੀਸ਼ਨ ਅਤੇ ਉਦੋਂ ਬਾਅਦ ਜਿਹੜੇ ਉਹਦੇ ਵਿੱਚ ਨਿਊਟਰੀਐਂਟ ਰਿਲੀਜ਼ ਹੋਣੇ ਆ ਉਹਨਾਂ ਵਾਸਤੇ ਵੀ ਸਮਾਂ ਚਾਹੀਦਾ। ਜੇ ਰੂੜੀ ਦੀ ਖਾਦ, ਪੋਲਟਰੀ ਖਾਦ, ਹਰੀਆਂ ਖਾਦਾਂ ਪਾਉਣੀ ਤਾਂ ਉਹ 'ਚੋਂ ਤਕਰੀਬਨ ਜ਼ਰੂਰਤ ਅਨੁਸਾਰ ਜਿਹੜੇ ਸਾਰੇ ਤੱਤ ਆ ਉਹ ਫਸਲ ਨੂੰ ਮਿਲਦੇ, ਔਰਗੈਨਿਕ ਕਾਰਬਨ ਕੋ ਬਹੁਤ ਐਡ ਹੁੰਦਾ, ਕਿਉਂਕਿ ਕਾਰਬਨ, ਹਾਈਡਰੋਜਨ, ਆਕਸੀਜਨ ਇਹ ਤਾਂ ਬੂਟੇ ਲੈਂਦੇ ਆ ਹਵਾ 'ਚੋਂ। ਇਹ ਤੋਂ ਇਲਾਵਾ ਜਿਹੜੀ ਝੋਨੇ ਨੂੰ ਖਾਸ ਤੌਰ 'ਤੇ ਜਿਵੇਂ nitrogen, phosphorus, potash, calcium, magnesium, sulphur ਅਤੇ ਇਸ ਤੋਂ ਇਲਾਵਾ ਲੋਹਾ ਤੱਤ ਦੀ ਘਾਟ ਅਤੇ ਜਿੰਕ ਤੱਤ ਦੀ ਘਾਟ ਕਾਫੀ ਆਉਂਦੀ ਹੈ। ਜਿੰਕ ਤੱਤ ਦੀ ਘਾਟ ਆਉਣ ਦੇ ਵੀ ਇੱਕ ਦੋ ਕਾਰਨ ਹੈ। ਇੱਕ ਤਾਂ ਜੇ ਤਾਂ ਆਪਾਂ ਫਾਸਫੋਰਸ ਓਵਰਡੋਜ਼ ਪਾਈ ਹੈ, ਤਾਂ ਖੇਤ ਦੇ ਵਿੱਚ ਜਿੰਕ ਦੀ ਘਾਟ ਆਊ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਆ ਉਹ ਡੀ ਏ ਪੀ ਨੂੰ ਜ਼ਿਆਦਾ ਲਾਈਕ ਕਰਦੇ ਆ ਅਤੇ ਉਹ ਕਣਕ ਦੇ ਵਿੱਚ ਅਤੇ ਝੋਨੇ ਦੇ ਵਿੱਚ ਵੀ ਡਾਇਆ ਬ ਜ਼ਰੂਰੀ ਪਾਉਂਦੇ ਆ ਕਿ ਇਹ ਤੋਂ ਬਿਨਾਂ ਜਿਹੜੀ ਫਸਲ ਦਾ ਝਾੜ ਆਪਾਂ ਨੂੰ ਨਹੀਂ ਮਿਲਣਾ। ਹਾਲਾਂਕਿ ਜਿਹੜੀ ਉਹਦੀ ਥਾਂ 'ਤੇ ਸਿੰਗਲ ਸੁਪਰ ਫੋਸਫੇਟ ਆ, ਬਹੁਤ ਵਧੀਆ ਖਾਦ ਆ, ਉਹ 'ਚੋਂ ਕੈਲਸ਼ੀਅਮ, ਮੈਗਨੀਸ਼ੀਅਮ, ਸਲਫਰ ਤਿੰਨ ਤੱਤ ਮਿਲਦੇ, ਨਾਲੇ ਉਹ ਸਸਤੀ ਆ। ਬਰਾਬਰ ਦੀ ਡੋਜ਼ ਫਾਸਫੋਰਸ ਦੀ ਪਾਉਣ ਵਾਸਤੇ ਵੀ ਆਪਾਂ ਨੂੰ ਜਿਹੜੀ ਡੀ ਏ ਪੀ ਦੇ ਜਿਹੜੇ ਪਚਵੰਜਾ ਸੱਠ ਕਿੱਲੋ ਆ, ਤਾਂ ਉਹ ਆਪਾਂ ਤਿੰਨ ਗੱਟੇ ਪਾਉਣੇ ਆ, ਤਾਂ ਬਰਾਬਰ ਤੱਤ ਨਾਲ ਕੈਲਸ਼ੀਅਮ ਅਤੇ ਸਲਫਰ ਵੀ ਮਿਲਦਾ। ਅਤੇ ਜਿਹੜੀ ਹੈਗੀ ਆ ਸੋਇਲ ਕੰਡੀਸ਼ਨਿੰਗ ਦਾ ਕੰਮ ਵੀ ਜਿਹੜੀ ਸੁਪਰ ਕਰਦੀ ਆ, ਬਜ ਬਸ਼ਰਤੇ ਕਿ ਉਹਦੇ ਨਾਲ ਆਪਾਂ ਨਾਈਟ੍ਰੋਜਨ ਜਿਹੜੀ ਡੀ ਏ ਪੀ ਦੇ ਵਿੱਚ ਅਠਾਰਾਂ ਪਰਸੈਂਟ ਨਾਈਟ੍ਰੋਜਨ ਹੁੰਦੀ ਆ, ਕੁਆਂਟਲ ਮਗਰ ਅਠਾਰਾਂ ਕਿਲੋ ਨਾਈਟ੍ਰੋਜਨ ਮਿਲਦੀ ਡੀ ਏ ਪੀ ਤੋਂ, ਅਤੇ ਜਿਹੜੀ ਪੰਜਾਹ ਕਿੱਲੋ ਮਗਰ ਨੌ ਕਿੱਲੋ ਮਿਲਦੀ, ਤਾਂ ਉਹ ਨੌ ਕਿੱਲੋ ਨਾਈਟ੍ਰੋਜਨ ਦੇਣ ਵਾਸਤੇ ਆਪਾਂ ਨੂੰ ਵੀਹ ਬਾਈ ਕਿੱਲੋ ਯੂਰੀਆ ਵੀ ਸੁਪਰ ਦੇ ਨਾਲ ਪਾਉਣੀ ਪੈਂਦੀ ਆ, ਫਿਰ ਆਪਾਂ ਨੂੰ ਜਿਹੜਾ ਪ੍ਰੋਪਰ ਰਿਜ਼ਲਟ ਉਹਦਾ ਮਿਲਦਾ। ਕਈ ਵਾਰ ਕਿਸਾਨ ਕੀ ਹੁੰਦੇ ਕਿ ਆਪਾਂ ਨੂੰ ਐਨ ਪੀ ਕੇ ਜਾਂ ਹੋਰ ਤੱਤਾਂ ਦੀ ਜ਼ਮੀਨ ਦੇ ਵਿੱਚ ਘਾਟ ਹੁੰਦੀ, ਅਤੇ ਆਪਾਂ ਜਦੋਂ ਫਸਲ ਥੋੜ੍ਹੀ ਜਿਹੀ ਦਬਦੀ ਆਪਾਂ ਯੂਰੀਆ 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 ਹੀ ਪਾਈ ਜਾਂਦੇ ਹਾਂ, ਜਾਂ ਆਪਾਂ ਫਾਸਫੋਰਸ ਵਾਲੀ ਖਾਦ ਪਾਉਂਦੇ ਹਾਂ। ਕੋਈ ਕਿਸਾਨ ਵੀਰ ਹੁਣ ਜਿੰਕ ਵੀ ਪਾਉਣ ਲੱਗ ਪਏ, ਕਿਉਂਕਿ ਜਿੰਕ ਦੀ ਘਾਟ ਆਪਣੇ ਆਮ ਖੇਤਾਂ ਦੇ ਵਿੱਚ ਹੀ ਨਜ਼ਰ ਆਉਂਦੀ ਹੈ। ਲੋਹਾ ਤੱਤ ਦੀ ਘਾਟ ਆਪਾਂ ਸਪਰੇਅ ਨਾਲ ਦੂਰ ਕਰ ਸਕਦੇ ਹਾਂ, ਅਤੇ ਜਾਂ ਆਪਾਂ ਜਿਹੜੇ ਭਰਮੀ ਪਾ ਪਾਣੀ ਲਾਉਂਦੇ ਹਾਂ ਮੌਕੇ 'ਤੇ, ਤਾਂ ਉਹਦੇ ਨਾਲ ਵੀ ਘਾਟ ਦੂਰ ਹੋ ਜਾਂਦੀ ਹੈ। ਪਰ ਕਾਫੀ ਸਾਰੇ ਕਿਸਾਨ ਵੀਰ ਆ ਜਿਹੜੇ ਪੋਟਾਸ਼ ਤੱਤ ਵੱਲ ਨਹੀਂ ਧਿਆਨ ਦਿੰਦੇ। ਕਾਫੀ ਸਾਰੇ ਕਿਸਾਨ ਵੀਰ ਆ ਜਦੋਂ ਆਪਣੀ ਫਸਲ ਨਸਾਰੇ 'ਤੇ ਹੁੰਦੀ ਹੈ, ਜਿਹਦੇ ਵਿੱਚ ਬੋਰੋਨ ਜਾਂ ਤੇਰ੍ਹਾਂ ਜੀਰੋ ਪੰਤਾਲੀ ਜਿਹੜਾ ਕਿ ਫੋਕ ਘਟਾਉਣਾ, ਉੱਚ ਤਾਪਮਾਨ ਤੋਂ ਬਚਾਉਣਾ, ਉਹਦੇ ਵੱਲ ਨਹੀਂ ਆਪਾਂ ਧਿਆਨ ਦਿੰਦੇ। ਲੋਹੇ ਅਤੇ ਜਿੰਕ ਵਾਲੀਆਂ ਸਪਰੇਆਂ ਜਿਹੜੀਆਂ ਆਪਾਂ ਕਰਾਉਂਦੇ ਹੁੰਦੇ ਹਾਂ, ਕਈ ਕਿਸਾਨ ਵੀਰ ਨਹੀਂ ਕਰਦੇ। ਸਪਰੇਅ ਕਰਨਾ ਥੋੜ੍ਹਾ ਜਿਹਾ ਹੈ ਔਖਾ, ਪਰ ਉਹਦਾ ਰਿਜ਼ਲਟ ਆਪਾਂ ਨੂੰ ਵੱਧ ਮਿਲਦਾ। ਤਾਂ ਸਭ ਤੋਂ ਪਹਿਲਾਂ ਤਾਂ ਹੁਣ ਤੁਸੀਂ ਰੂੜੀ ਪੋਲਟਰੀ ਖਾਦ ਤੁਹਾਡੇ ਕੋਲ ਅਵੇਲੇਬਲ ਹੈ ਤਾਂ ਉਹ ਪਾਓ। ਉਸ ਤੋਂ ਵੀ ਪਹਿਲਾਂ ਤੁਸੀਂ ਕੋਸ਼ਿਸ਼ ਕਰੋ, ਜੇ ਤੁਸੀਂ ਮਿੱਟੀ ਪਰਖ ਆਪਦੇ ਖੇਤ ਦੀ ਨਹੀਂ ਕਰਵਾਈ ਤਾਂ ਮਿੱਟੀ ਦੀ ਜ਼ਰੂਰ ਟੈਸਟਿੰਗ ਕਰਵਾਓ ਕਿ ਤੁਹਾਡੇ ਖੇਤ ਦੇ ਵਿੱਚ ਕਿਹੜੇ ਤੱਤ ਦੀ ਘਾਟ ਹੈ, ਕਿੰਨੀ ਮਾਤਰਾ ਦੇ ਵਿੱਚ ਉਹ ਤੱਤ ਚਾਹੀਦਾ, ਕਿਉਂਕਿ ਛੋਟੇ ਵੱਡੇ ਤੱਤ ਸਾਰੇ ਤੁਸੀਂ ਟੈਸਟ ਕਰਵਾ ਸਕਦੇ ਆ। ਪੰਜਾਬ ਦੇ ਵਿੱਚ ਜਿਹੜੀ ਫਰੀਦਕੋਟ ਅਤੇ ਇੱਕ ਸੰਗਰੂਰ ਹੈ ਜਿਹੜੀ ਲੈਬੋਰਟਰੀ ਪੀ ਪੰਜਾਬ ਖੇਤੀ ਜਿਹੜੀ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਆ, ਸੰਗਰੂਰ ਅਤੇ ਫਰੀਦਕੋਟ ਵਿਖੇ, ਅਤੇ ਪੀ ਏ ਯੂ ਲੁਧਿਆਣਾ ਵਿਖੇ ਤੁਸੀਂ ਜਿਹੜੀ ਹੈਗੀ ਆ ਉੱਥੇ ਵੀ ਟੈਸਟਿੰਗ ਕਰਵਾ ਸਕਦੇ, ਜਿਹਦੇ ਵਿੱਚ ਛੋਟੇ ਵੱਡੇ ਤੱਤ ਸਾਰੇ ਟੈਸਟ ਕਰਕੇ ਤੁਹਾਨੂੰ ਦੱਸੇ ਜਾਣਗੇ। ਤਾਂ ਉਹਦੇ ਅਨੁਸਾਰ ਤੁਸੀਂ ਖਾਦਾਂ ਪਾਓਗੇ, ਇੱਕ ਤਾਂ ਆਪਣਾ ਖਰਚ ਬਚੂਗਾ, ਇੱਕ ਜ਼ਰੂਰਤ ਅਨੁਸਾਰ ਖਾਦ ਪਾਵਾਂਗੇ ਤਾਂ ਫਸਲ ਦਾ ਝਾੜ ਵੀ ਆਪਾਂ ਨੂੰ ਵਧੀਆ ਮਿਲੂਗਾ। ਤਾਂ ਜਿਹੜਾ ਜ਼ਿਆਦਾਤਰ ਆਪਾਂ ਡਿਪੈਂਡੈਂਟ ਕਰਦੇ ਹਾਂ ਕਿ ਯੂਰੀਆ ਪਾਤੀ, ਡਾਇਆ ਪਾਤੀ, ਪਰ ਉਦੋਂ ਇਲਾਵਾ ਵੀ ਜਿਹੜੇ ਹੈਗੇ ਆ ਤੱਤ ਜਿਹੜੇ ਜ਼ਰੂਰਤ ਅਨੁਸਾਰ ਚਾਹੀਦੇ। ਜਾਂ ਹੁਣ ਕਿਸਾਨ ਵੀਰ ਕੀ ਕੀਤਾ, ਕਈ ਕਿਸਾਨ ਵੀਰ ਆ ਜਿਹੜੇ ਦਸ ਦਸ ਕਿੱਲੋ ਮੈਗਨੀਸ਼ੀਅਮ ਪਾ ਦਿੰਦੇ ਆ। ਸੋ ਇੱਕ ਇਸ ਕਰਕੇ ਜਿਹੜਾ ਇੱਕ ਖਾਦ 'ਤੇ ਨਹੀਂ ਆਪਾਂ ਸਟਰੈਸ ਦੇਣਾ। ਇਸ ਕਰਕੇ ਮੇਰਾ ਮਕਸਦ ਇਹੀ ਸੀ ਕਿ ਇੱਕ ਤਾਂ ਤੁਸੀਂ ਮਿੱਟੀ ਪਰਖ ਕਰਾਓ, ਦੂਸਰਾ ਜਿਹੜੀ ਖਾਦ ਦੀ ਚੋਣ ਕਰਨੀ ਆ, ਜਦੋਂ ਆਪਾਂ ਝੋਨੇ ਦੇ ਵਿੱਚ ਖਾਦਾਂ ਪਾਉਣੀਆਂ ਉਹ ਤੁਹਾਨੂੰ ਮੈਂ ਤਰੀਕੇ ਦੇ ਨਾਲ ਦੱਸੂੰਗਾ। ਕੁਝ ਖਾਦਾਂ ਨੇ ਜਿਵੇਂ ਫਾਸਫੋਰਸ, ਪੋਟਾਸ਼, ਉਹ ਥੱਲੇ ਪੈ ਜਾਂਦੀਆਂ। ਜਿੰਕ ਅਤੇ ਨਾਈਟ੍ਰੋਜਨ ਆ ਜਿਹੜੀ ਆਪਾਂ ਨਾਈਟ੍ਰੋਜਨ ਵੀ ਖਾਸ ਤੌਰ 'ਤੇ ਲਵਾਈ ਤੋਂ ਸੱਤ ਦਿਨ ਦੇ ਅੰਦਰ ਅੰਦਰ ਵੀ ਪਾ ਸਕਦੇ ਹਾਂ ਆਪਾਂ, ਅਤੇ ਜਿੰਕ ਵੀ ਇਸ ਤਰ੍ਹਾਂ ਦਸ ਬਾਰਾਂ ਦਿਨ ਤੱਕ ਪੈ ਜਾਂਦੀ, ਵਧੀਆ ਰਿਜ਼ਲਟ ਉਹਦਾ ਮਿਲਦਾ। ਅਤੇ ਜਿਹੜੀ ਫਾਸਫੋਰਸ ਉਹ ਵੀ ਵੀਹ ਇੱਕੀ ਦਿਨ ਤੱਕ ਆਪਾਂ ਪਾ ਸਕਦੇ ਹਾਂ। ਪੋਟਾਸ਼ ਵੀ ਜਦੋਂ ਤੱਕ ਫਸਲ ਫਟਾਰਾ ਕਰ ਰਹੀ ਹੁੰਦੀ ਹੈ, ਜੇ ਤੁਸੀਂ ਵੀਹ ਕਿੱਲੋ ਪਾਉਣੀ, ਦਸ ਦਸ ਕਿੱਲੋ ਕਰਕੇ ਦੋ ਵਾਰੀ ਸਪਲਿੱਟ 'ਚ ਪਾਈਏ ਤਾਂ ਉਹਦਾ ਫਾਇਦਾ ਵੱਧ ਹੁੰਦਾ।
ਸੋ ਇਹ ਜਿਹੜੇ ਕੁਝ ਨੁਕਤੇ, ਇੱਕ ਮਿੱਟੀ ਪਰਖ ਕਰਾਓ, ਇੱਕ ਰੂੜੀ ਖਾਦ, ਪੋਲਟਰੀ ਖਾਦ ਜਾਂ ਹਰੀ ਖਾਦ ਜਿਹੜੀ ਕਿਸਾਨ ਵੀਰਾਂ ਨੇ ਬੀਜੀ, ਉਹ ਬਹੁਤ ਵਧੀਆ ਗੱਲ ਹੈ, ਕਿਉਂਕਿ ਉੱਚ ਤਾਪਮਾਨ ਦੇ ਵਾਧੇ ਨੂੰ ਦੇਖਦੇ ਹੋਏ ਇਹਨਾਂ ਖਾਦਾਂ ਦੀ, ਹਰੀਆਂ ਖਾਦਾਂ ਦੀ ਜਾਂ ਔਰਗੈਨਿਕ ਖਾਦਾਂ ਦੀ ਬਹੁਤ ਜ਼ਰੂਰਤ ਹੈ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਆਉਣ ਵਾਲੇ ਸਮੇਂ 'ਚ ਆਪਾਂ ਖਾਦਾਂ ਦੀ ਜਿਹੜੀ ਕਿੰਨੀ ਮਾਤਰਾ ਦੇ ਵਿੱਚ ਵਰਤੋਂ ਕਰ ਸਕਦੇ ਹੋ ਬਾਰੇ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।